ਗੌੜੀ ਮਹੱਲਾ ਪੰਜਵਾ ਥਿਰ ਕਰ ਬੈਸੋ ਹਰ ਚਨ ਪਿਆਰੇ ਸਤਿਗੁਰ ਤੁਮਰੇ ਕਾਤ ਸਵਾਰੇ ਰਹਾਓ ਦੁਸ਼ਟ ਦੂਤ ਪਰਮੇਸ਼ਰ ਮਾਰੇ ਚਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਅਸਕਰਦੀਨੇ ਅੰਮ੍ਰਿਤ ਨਾਮ ਹਾਰਸ ਪੀਨੇ ਨਿਰਭਉ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਤਾਨ ਸ਼ਰਨ ਪਰੇ ਪ੍ਰਬੰਦਰ ਜਾਮੀ ਨਾਨਕੋਟ ਫਖਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਥਿਰ ਕਰ ਪੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਵਸ ਕਰਦੀਨੇ ਅਮਰਤ ਨਾਮ ਮਹਾਰਸਪੀਨੇ ਨਿਰਪਉ ਹੋਇ ਭਜੋ ਭਗਵਾਨ ਸਾਧ ਸੰਗਤ ਮਿਲ ਕੀ ਨੋ ਦਾਨ ਸ਼ਰਨ ਪ੍ਰੇ ਪਰਵੰਤਰ ਜਾਮੀ ਨਾਨਕੋਟ ਪਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਤਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ ਅੰਮ੍ਰਿਤ ਨਾਮ ਹਰਸ ਪੀਨੇ ਨਿਰਪਉ ਹੋਏ ਭਜੋ ਭਗਵਾਨ ਸਾਥ ਸੰਗਤ ਮਿਲ ਕੀ ਨੋ ਦਾਨ ਸ਼ਰਣ ਪ੍ਰੇ ਪ੍ਰਬੰਤਰ ਜਾਮੀ ਨਾਨਕ ਕੋਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਥਿਰ ਕਰ ਬੈ ਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਆਸ਼ਾ ਸਭ ਵਸ ਕਰਦੀਨੇ ਅਮਰਤ ਨਾਮ ਹਾਰਸਪੀਨੇ ਨਿਰਪੋ ਹੋਏ ਭਜੋ ਭਗਵਾਨ ਸਾਤ ਸੰਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਪੋਟ ਫਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਥਿਰ ਕਰ ਪੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹਾ ਸ਼ਾਸ ਸਭ ਉਸਕਰਦੀਨੇ ਅੰਮ੍ਰਿਤ ਨਾਮ ਵਹਾਰਸ ਪੀਨੇ ਨਿਰਭਉ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀ ਨੋ ਦਾਨ ਸ਼ਰਨ ਪ੍ਰੇਪ੍ਰਵੰਤਰ ਜਾਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਥਿਰ ਕਰ ਬੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਤ ਸਵਾਰੇ ਰਹਾਓ ਦੁਸ਼ਟ ਦੂਤ ਪਰਮੇਸ਼ਰ ਮਾਰੇ ਚਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਅਸਕਰਦੀਨੇ ਅੰਮ੍ਰਿਤ ਨਾਮ ਹਰਸ ਪੀਨੇ ਨਿਰਭਉ ਹੋਵੇ ਭਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਭ ਅੰਤਰ ਜਾਵਨੀ ਨਾਨਕ ਓਟ ਪਖਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਚਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹਾਂ ਸ਼ਾਸਬ ਵਸ ਕਰਦੀਨੇ ਅੰਮ੍ਰਿਤ ਨਾਮ ਮਹਾਰਸਪੀਨੇ ਨਿਰਪਉ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀ ਨੋ ਦਾਨ ਸ਼ਰਨ ਪਰੇ ਪਰਵੰਤਰ ਜਾਮੀ ਨਾਨਕੋਟ ਪਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ ਅੰਮ੍ਰਿਤ ਨਾਮ ਹਰਸ ਪੀਨੇ ਨਿਰਪੋ ਹੋਏ ਭਜੋ ਭਗਵਾਨ ਸਾਥ ਸੰਗਤ ਮਿਲ ਕੀ ਨੋ ਦਾਨ ਸ਼ਰਣ ਪ੍ਰੇ ਪ੍ਰਬੰਤਰ ਜਾਮੀ ਨਾਨਕ ਕੋਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਥਿਰ ਕਰ ਬੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਓ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਆਸ਼ਾ ਸਭ ਵਸ ਕਰਦੀਨੇ ਅਮਰਤਨਾ ਮਹਾਰਸਪੀਨੇ ਨਿਰਪੋ ਹੋਏ ਭਜੋ ਭਗਵਾਨ ਸਾਤ ਸੰਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਵੰਤਰ ਜਾਵਨੀ ਨਾਨਕੋਟ ਫਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਥਿਰ ਕਰ ਪੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਸ਼ਾ ਸਭ ਉਸ ਕਰਦੀਨੇ ਅੰਮ੍ਰਿਤ ਨਾਮ ਵਹਾਰਸ ਪੀਨੇ ਨਿਰਭਉ ਹੋਏ ਭਜੋ ਭਗਵਾਨ ਸਾਥ ਸੰਗਤ ਮਿਲ ਕੀਨੋ ਦਾਨ ਸ਼ਰਨ ਪ੍ਰੇਪਰਬੰਤਰ ਜਾਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਥਿਰ ਕਰ ਬੈਸੋ ਹਰਚਨ ਪਿਆਰੇ ਸਤਿਗੁਰ ਤੁਮਰੇ ਕਾਤ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਚਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਅਸਕਰਦੀਨੇ ਅੰਮ੍ਰਿਤ ਨਾਮ ਹਾਰਸ ਪੀਨੇ ਨਿਰਭਉ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਤਾਨ ਸ਼ਰਨ ਪਰੇ ਪ੍ਰਬੰਦਰ ਜਾਮੀ ਨਾਨਕੋਟ ਫਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਚਣ ਕੀ ਪੈਜ ਰਖੀ ਕਰਤਾਰੇ ਬਾਦਸ਼ਾਹਾਂ ਸ਼ਾਹ ਸਭ ਵਸ ਕਰਦੀਨੇ ਅੰਮ੍ਰਿਤ ਨਾਮ ਮਹਾਰਸ਼ਮੀਨੇ ਨਿਰਪਉ ਹੋਇ ਭਜੋ ਭਗਵਾਨ ਸਾਧ ਸੰਗਤ ਮਿਲ ਕੀ ਨੋ ਦਾਨ ਸ਼ਰਨ ਪਰੇ ਪਰਮ ਅੰਤਰ ਜਾਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਧਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਆ ਸ਼ਾ ਸਭ ਉਸ ਕਰਦੀਨੇ ਅਮਰਤ ਨਾਮ ਮਹਾਰਸ਼ਪੀ ਨੇ ਨਿਰਪੋ ਹੋਏ ਭਜੋ ਭਗਵਾਨ ਸਾਥ ਸੰਗਤ ਮਿਲ ਕੀ ਨੋ ਦਾਨ ਸ਼ਰਨ ਪਰੇ ਪ੍ਰਬੰਤਰ ਜਾਮੀ ਨਾਨਕ ਪੋਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਥਿਰ ਕਰ ਬੈ ਸੋ ਹਰਚਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਆਸ਼ਾ ਸਭ ਵਸ ਕਰਦੀਨੇ ਅਮਰਤ ਨਾਮ ਹਾਰਸਪੀਨੇ ਨਿਰਪੋ ਹੋਏ ਭਜੋ ਭਗਵਾਨ ਸਾਤ ਸੰਤ ਮਿਲ ਕੀ ਨੋ ਦਾਨ ਸ਼ਰਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਪੋਟ ਫਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਥਿਰ ਕਰ ਪੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹਾ ਸ਼ਾ ਸਭ ਉਸਕਰਦੀਨੇ ਅਮਰਤ ਨਾਮ ਵਹਾਰਸ ਪੀਨੇ ਨਿਰਭਉ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀ ਨੋ ਦਾਨ ਸ਼ਰਨ ਪ੍ਰੇਪ੍ਰਵੰਤਰ ਜਾਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਥਿਰ ਕਰ ਬੈਸੋ ਹਰਜਨ ਪਿਆਰੇ ਸਤਗੁਰ ਤੁਮਰੇ ਕਾਤ ਸਵਾਰੇ ਰਹਾਓ ਦੁਸ਼ਟ ਦੂਤ ਪਰਮੇਸ਼ਰ ਮਾਰੇ ਚਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹਾਂ ਸ਼ਾਹ ਸਭ ਅਸਕਰਦੀ ਨੇ ਅੰਮ੍ਰਿਤ ਨਾਮ ਹਰਸ ਪੀਨੇ ਨਿਰਭਉ ਹੋਵੇ ਭਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਭ ਅੰਤਰ ਜਾਵਨੀ ਨਾਨਕ ਓਟ ਪਖਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਥਿਰ ਕਰ ਪੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਤ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਚਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹਾ ਸ਼ਾਹ ਸਭ ਵਸ ਕਰਦੀਨੇ ਅਮਰਤ ਨਾਮ ਹਰਸ ਪੀਨੇ ਨਿਰਪਉ ਹੋਇ ਭਜੋ ਭਗਵਾਨ ਸਾਧ ਸੰਗਤ ਮਿਲ ਕੀ ਨੋ ਦਾਨ ਸ਼ਰਨ ਪਰੇ ਪਰਵੰਤਰ ਜਾਮੀ ਨਾਨਕੋਟ ਪਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਹਿਰ ਕਰ ਬੈ ਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਆ ਸ਼ਾ ਸਭ ਉਸ ਕਰਦੀਨੇ ਅਮਰਤ ਨਾਮ ਮਹਾਰਸਪੀ ਨੇ ਨਿਰਭਉ ਹੋਏ ਭਜੋ ਭਗਵਾਨ ਸਾਥ ਸੰਗਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਪੰਤਰ ਜਾਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਥਿਰ ਕਰ ਬੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਓ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਆਸ਼ਾ ਸਭ ਵਸ ਕਰਦੀਨੇ ਅਮਰਤ ਨਾਮ ਹਾਰਸਪੀਨੇ ਨਿਰਪੋ ਹੋਏ ਭਜੋ ਭਗਵਾਨ ਸਾਤ ਸੰਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਵੰਤਰ ਜਾਵਨੀ ਨਾਨਕ ਪੋਟ ਫਖਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਥਿਰ ਕਰ ਪੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਸ਼ਾ ਸਭ ਉਸ ਕਰਦੀਨੇ ਅਮਰਤ ਨਾਮ ਵਹਾਰਸ ਪੀਨੇ ਨਿਰਭਉ ਹੋਏ ਭਜੋ ਭਗਵਾਨ ਸਾਥ ਸੰਗਤ ਮਿਲ ਕੀਨੋ ਦਾਨ ਸ਼ਰਨ ਪ੍ਰੇਪਰਬੰਤਰ ਜਾਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ ਕੌੜੀ ਮਹੱਲਾ ਪੰਜਵਾ ਥਿਰ ਕਰ ਬੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਤ ਸਵਾਰੇ ਰਹਾਓ ਦੁਸ਼ਟ ਦੂਤ ਪਰਮੇਸ਼ਰ ਮਾਰੇ ਚਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਅਸਕਰਦੀ ਨੇ ਅੰਮ੍ਰਿਤ ਨਾਮ ਹਰਿ ਸਪੀਨੇ ਨਿਰਭਉ ਹੋਵੇ ਭਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਤਾਨ ਸ਼ਰਨ ਪਰੇ ਪ੍ਰਬੰਦਰ ਜਾਮੀ ਨਾਨਕੋਟ ਪਖਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਥਿਰ ਕਰ ਪੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਚਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸ਼ਾਸਬ ਵਸ ਕਰਦੀਨੇ ਅਮਰਤ ਨਾਮ ਮਹਾਰਸਪੀਨੇ ਨਿਰਪਉ ਹੋ ਏ ਭਜੋ ਭਗਵਾਨ ਸਾਧ ਸੰਗਤ ਮਿਲ ਕੀ ਨੋ ਦਾਨ ਸ਼ਰਨ ਪਰੇ ਪਰਵੰਤਰ ਜਾਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ ਅੰਮ੍ਰਿਤ ਨਾਮ ਹਰ ਸਪੀਨੇ ਨਿਰਪੋ ਹੋਏ ਭਜੋ ਭਗਵਾਨ ਸਾਥ ਸੰਗਤ ਮਿਲ ਕੀ ਨੋ ਦਾਨ ਸ਼ਰਣ ਪ੍ਰੇ ਪ੍ਰਬੰਤਰ ਜਾਮੀ ਨਾਨਕ ਕੋਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਥਿਰ ਕਰ ਬੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਓ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਆਸ਼ਾ ਸਭ ਵਸ ਕਰਦੀਨੇ ਅਮਰਤ ਨਾਮ ਹਰਸ ਪੀਨੇ ਨਿਰਪੋ ਹੋਏ ਭਜੋ ਭਗਵਾਨ ਸਾਤ ਸੰਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਭ ਅੰਤਰ ਜਾਵਨੀ ਨਾਨਕ ਓਟ ਫਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾ ਥਿਰ ਕਰ ਪੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਸ਼ਾ ਸਭ ਉਸ ਕਰਦੀਨੇ ਅਮਰਤ ਨਾਮ ਵਹਾਰਸ ਪੀਨੇ ਨਿਰਭਉ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸ਼ਰਨ ਪ੍ਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਥਿਰ ਕਰ ਬੈਸੋ ਹਰ ਚਨ ਪਿਆਰੇ ਸਤਿਗੁਰ ਤੁਮਰੇ ਕਾਤ ਸਵਾਰੇ ਰਹਾਓ ਦੁਸ਼ਟ ਦੂਤ ਪਰਮੇਸ਼ਰ ਮਾਰੇ ਚਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹਾਂ ਸ਼ਾਹ ਸਭ ਅਸਕਰਦੀ ਨੇ ਅੰਮ੍ਰਿਤ ਨਾਮ ਹਰਸ ਪੀਨੇ ਨਿਰਭਉ ਹੋਵੇ ਭਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਭ ਅੰਤਰ ਜਾਵੀ ਨਾਨਕ ਓਟ ਪਖਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਥਿਰ ਕਰ ਪੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਤਿ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਚਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹਾ ਸ਼ਾਹ ਸਭ ਵਸ ਕਰਦੀਨੇ ਅਮਰਤ ਨਾਮ ਮਹਾਰਸ ਪੀਨੇ ਨਿਰਭਉ ਏ ਭਜੋ ਭਗਵਾਨ ਸਾਤ ਸੰਗਤ ਮਿਲ ਕੀ ਨੋ ਦਾਨ ਸ਼ਰਨ ਪਰੇ ਪਰਵੰਤਰ ਜਾਮੀ ਨਾਨਕੋਟ ਪਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਥਿਰ ਕਰ ਵੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ ਅਮਰਤ ਨਾਮ ਹਰ ਸਪੀਨੇ ਨਿਰਪਉ ਹੋਏ ਭਜੋ ਭਗਵਾਨ ਸਾਥ ਸੰਗਤ ਮਿਲ ਕੀ ਨੋ ਦਾਨ ਸ਼ਰਨ ਪ੍ਰੇ ਪ੍ਰਬੰਤਰ ਜਾਮੀ ਨਾਨਕ ਕੋਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਥਿਰ ਕਰ ਬੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਓ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਆਸ਼ਾ ਸਭ ਵਸ ਕਰਦੀਨੇ ਅਮਰਤਨਾ ਮਹਾਰਸਪੀਨੇ ਨਿਰਪਉ ਹੋਏ ਭਜੋ ਭਗਵਾਨ ਸਾਤ ਸੰਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਭ ਅੰਤਰ ਜਾਵਨੀ ਨਾਨਕ ਓਟ ਫਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾ ਫਿਰ ਕਰ ਪੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਉਸਕਰਦੀਨੇ ਅਮਰਤ ਨਾਮ ਹਰਸ ਪੀਨੇ ਨਿਰਭਉ ਹੋਏ ਭਜੋ ਭਗਵਾਨ ਸਾਥ ਸੰਗਤ ਮਿਲ ਕੀਨੋ ਦਾਨ ਸ਼ਰਨ ਪ੍ਰੇਪਰਵੰਤਰ ਜਾਮੀ ਨਾਨਕ ਊਟ ਪਕਰੀ ਪ੍ਰਭ ਸੁਆਮੀ ਕੌੜੀ ਮਹੱਲਾ ਪੰਜਵਾ ਥਿਰ ਕਰ ਪੈ ਸੋ ਹਰਚਨ ਪਿਆਰੇ ਸਤਗੁਰ ਤੁਮਰੇ ਕਾਤ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਅਸਕਰਦੀਨੇ ਅੰਮ੍ਰਿਤ ਨਾਮ ਹਾਰਸ ਪੀਨੇ ਨਿਰਭਉ ਹੋਵੇ ਭਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਬੰਤਰ ਜਾਮੀ ਨਾਨਕੋਟ ਬਖਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਤਿ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਚਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹਾਂ ਸ਼ਾਹ ਸਭ ਉਸ ਕਰਦੀਨੇ ਅੰਮ੍ਰਿਤ ਨਾਮ ਮਹਾਰਸਮੀਨੇ ਨਿਰਪਉ ਹੋ ਏ ਭਜੋ ਭਗਵਾਨ ਸਾਧ ਸੰਗਤ ਮਿਲ ਕੀ ਨੋ ਦਾਨ ਸ਼ਰਨ ਪਰੇ ਪਰਵੰਤਰ ਜਾਮੀ ਨਾਨਕੋਟ ਪਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਧਿਰ ਕਰ ਵੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਆਸ਼ਾ ਸਭ ਉਸ ਕਰਦੀਨੇ ਅਮਰਤ ਨਾਮ ਮਹਾਰਸਪੀਨੇ ਨਿਰਪੋ ਹੋਏ ਭਜੋ ਭਗਵਾਨ ਸਾਥ ਸੰਗਤ ਮਿਲ ਕੀ ਨੋ ਦਾਨ ਸ਼ਰਨ ਪਰੇ ਪ੍ਰਬੰਤਰ ਜਾਮੀ ਨਾਨਕ ਕੋਟ ਪਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾ ਥਿਰ ਕਰ ਬੈ ਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਆਸ਼ਾ ਸਭ ਵਸ ਕਰਦੀਨੇ ਅਮਰਤ ਨਾਮ ਹਰਸਪੀਨੇ ਨਿਰਪਉ ਹੋਏ ਭਜੋ ਭਗਵਾਨ ਸਾਤ ਸੰਗਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਪੋਟ ਫਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾ ਫਿਰ ਕਰ ਪੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਅਸਕਰਦੀਨੇ ਅਮਰਤ ਨਾਮਹਾਰਸ ਪੀਨੇ ਨਿਰਪਉ ਹੋਏ ਭਜੋ ਭਗਵਾਨ ਸਾਥ ਸੰਗਤ ਮਿਲ ਕੀਨੋ ਦਾਨ ਸ਼ਰਨ ਪ੍ਰੇਪਰ ਬੰਤਰ ਜਾਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ ਕੌੜੀ ਮਹੱਲਾ ਪੰਜਵਾ ਥਿਰ ਕਰ ਬੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਤ ਸਵਾਰੇ ਰਹਾਓ ਦੁਸ਼ਟ ਦੂਤ ਪਰਮੇਸ਼ਰ ਮਾਰੇ ਚਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹਾਂ ਸ਼ਾਹ ਸਭ ਅਸਕਰਦੀ ਨੇ ਅੰਮ੍ਰਿਤ ਨਾਮ ਹਰਸ ਪੀਨੇ ਨਿਰਭਉ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਭ ਅੰਤਰ ਜਾਵੀ ਨਾਨਕ ਓਟ ਪਖਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਥਿਰ ਕਰ ਪੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਤਿ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਚਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹਾਂ ਸ਼ਾਹ ਸਭ ਵਸ ਕਰਦੀਨੇ ਅਮਰਤ ਨਾਮ ਮਹਾਰਸ ਪੀਨੇ ਨਿਰਭਉ ਹੋ ਏ ਭਜੋ ਭਗਵਾਨ ਸਾਧ ਸੰਗਤ ਮਿਲ ਕੀ ਨੋ ਦਾਨ ਸ਼ਰਨ ਪਰੇ ਪਰਵੰਤਰ ਜਾਮੀ ਨਾਨਕੋਟ ਪਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਓ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ ਅੰਮ੍ਰਿਤ ਨਾਮ ਹਰ ਸਪੀਨੇ ਨਿਰਪਉ ਹੋਏ ਭਜੋ ਭਗਵਾਨ ਸਾਥ ਸੰਗਤ ਮਿਲ ਕੀ ਨੋ ਦਾਨ ਸ਼ਰਨ ਪ੍ਰੇ ਪ੍ਰਬੰਤਰ ਜਾਮੀ ਨਾਨਕ ਕੋਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਥਿਰ ਕਰ ਬੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਓ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਆਸ਼ਾ ਸਭ ਵਸਕਰਦੀਨੇ ਅਮਰਤਨਾ ਮਹਾਰਸਪੀਨੇ ਨਿਰਪੋ ਹੋਏ ਭਜੋ ਭਗਵਾਨ ਸਾਤ ਸੰਤ ਮਿਲ ਕੀ ਨੋਦਾਨ ਸ਼ਰਨ ਪਰੇ ਪ੍ਰਵੰਤ ਜਾਵਨੀ ਨਾਨਕ ਪੋਟ ਫਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਥਿਰ ਕਰ ਪੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਆ ਸ਼ਾ ਸਭ ਉਸਕਰਦੀਨੇ ਅਮਰਤ ਨਾਮ ਵਹਾਰਸ ਪੀਨੇ ਨਿਰਭਉ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀ ਨੋ ਦਾਨ ਸ਼ਰਨ ਪ੍ਰੇਪਰ ਬੰਤਰ ਜਾਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ ਕੌੜੀ ਮਹੱਲਾ ਪੰਜਵਾ ਥਿਰ ਕਰ ਪੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਓ ਦੁਸ਼ਟ ਦੂਤ ਪਰਮੇਸ਼ਰ ਮਾਰੇ ਚਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਉਸ ਕਰਦੀਨੇ ਅੰਮ੍ਰਿਤ ਨਾਮ ਹਰਿ ਰਸ ਪੀਨੇ ਨਿਰਭਉ ਹੋਵੇ ਭਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਬੰਦਰ ਜਾਮੀ ਨਾਨਕ ਓਟ ਪਖਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਥਿਰ ਕਰ ਪੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਚਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਵਸ ਕਰਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਭਉ ਹੋ ਏ ਭਜੋ ਭਗਵਾਨ ਸਾਧ ਸੰਗਤ ਮਿਲ ਕੀ ਨੋ ਦਾਨ ਸ਼ਰਨ ਪਰੇ ਪਰਵੰਤਰ ਜਾਮੀ ਨਾਨਕੋਟ ਪਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਪੋ ਹੋਏ ਭਜੋ ਭਗਵਾਨ ਸਾਥ ਸੰਗਤ ਮਿਲ ਕੀ ਨੋ ਦਾਨ ਸ਼ਰਣ ਪ੍ਰੇ ਪ੍ਰਬੰਤਰ ਜਾਮੀ ਨਾਨਕ ਕੋਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਥਿਰ ਕਰ ਬੈ ਸੋ ਹਰਚਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਆਸ਼ਾ ਸਭ ਵਸ ਕਰਦੀਨੇ ਅਮਰਤ ਨਾਮ ਹਰਸਪੀਨੇ ਨਿਰਪੋ ਹੋਏ ਭਜੋ ਭਗਵਾਨ ਸਾਤ ਸੰਤ ਮਿਲ ਕੀ ਨੋ ਦਾਨ ਸ਼ਰਨ ਪਰੇ ਪ੍ਰਭ ਅੰਤਰ ਜਾਵਨੀ ਨਾਨਕ ਪੋਟ ਫਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਫਿਰ ਕਰ ਪੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਆ ਸ਼ਾ ਸਬ ਉਸ ਕਰਦੀਨੇ ਅੰਮ੍ਰਿਤ ਨਾਮ ਵਹਾਰਸ ਪੀਨੇ ਨਿਰਭਉ ਹੋਏ ਭਜੋ ਭਗਵਾਨ ਸਾਥ ਸੰਗਤ ਮਿਲ ਕੀ ਨੋ ਦਾਨ ਸ਼ਰਨ ਪ੍ਰੇਪਰ ਬੰਤਰ ਜਾਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਥਿਰ ਕਰ ਪੈ ਸੋ ਹਰਚਨ ਪਿਆਰੇ ਸਤਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਅਸਕਰਦੀਨੇ ਅੰਮ੍ਰਿਤ ਨਾਮ ਹਾਰਸ ਪੀਨੇ ਨਿਰਭਉ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਤਾਨ ਸ਼ਰਨ ਪਰੇ ਪ੍ਰਬੰਤਰ ਜਾਮੀ ਨਾਨਕ ਕੋਟ ਪਖਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਚਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਵਸ ਕਰਦੀਨੇ ਅਮਰਤ ਨਾਮ ਮਹਾਰਸਪੀਨੇ ਨਿਰਭਉ ਏ ਭਜੋ ਭਗਵਾਨ ਸਾਧ ਸੰਗਤ ਮਿਲ ਕੀ ਨੋ ਦਾਨ ਸ਼ਰਨ ਪ੍ਰੇ ਪਰਮੰਤਰ ਜਾਮੀ ਨਾਨਕੋਟ ਪਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਪੋ ਹੋਏ ਭਜੋ ਭਗਵਾਨ ਸਾਥ ਸੰਗਤ ਮਿਲ ਕੀ ਨੋ ਦਾਨ ਸ਼ਰਣ ਪ੍ਰੇ ਪ੍ਰਬੰਤਰ ਜਾਮੀ ਨਾਨਕ ਕੋਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਥਿਰ ਕਰ ਬੈ ਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਆਸ਼ਾ ਸਭ ਵਸ ਕਰਦੀਨੇ ਅਮਰਤ ਨਾਮ ਹਰਸ ਪੀਨੇ ਨਿਰਪਉ ਹੋਏ ਭਜੋ ਭਗਵਾਨ ਸਾਤ ਸੰਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਕੋਟ ਫਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਫਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਆ ਸ਼ਾਸਬ ਉਸਕਰ ਦੀਨੇ ਅੰਮ੍ਰਿਤ ਨਾਮ ਵਹਾਰਸ ਪੀਨੇ ਨਿਰਭਉ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸ਼ਰਨ ਪ੍ਰੇ ਪ੍ਰਭ ਅੰਤਰ ਜਾਮੀ ਨਾਨਕ ਊਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਥਿਰ ਕਰ ਪੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਆ ਸ਼ਾ ਸਬ ਉਸ ਕਰਦੀਨੇ ਅਮਰਤ ਨਾਮ ਵਹਾਰਸ ਪੀਨੇ ਨਿਰਭਉ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀ ਨੋ ਦਾਨ ਸ਼ਰਨ ਪ੍ਰੇ ਪ੍ਰਬੰਦਰ ਜਾਮੀ ਨਾਨਕ ਕੂਟ ਪਕਰੀ ਪ੍ਰਭ ਸੁਆਮੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ